ਹਾਂਜੀ ਦੋਸਤੋ ਦੋਸਤੋ ਆਪਾਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਜਿੱਥੇ ਆਪਾਂ ਦਿਖਾਇਆ ਸੀ ਕਿ ਰੈੱਡ ਮੈਟ ਜਿਹੜੀ ਤੁਹਾਡੀ ਕ੍ਰੌਪ ਤੇ ਆਉਣੀ ਸਟਾਰਟ ਹੋ ਗਈ ਹੈ, ਵੀ ਇਹਦਾ ਸਮਾਂ ਰਹਿਣ ਤੋਂ ਪਹਿਲਾਂ ਆਪਾਂ ਇਹਦਾ ਪ੍ਰਬੰਧ ਕਰ ਲਈਏ। ਉਹਦੇ ਵਿੱਚ ਕੁਛ ਫਾਰਮਰ ਵੀਰਾਂ ਨੇ ਗੌਰ ਕੀਤੀ ਤੇ ਵਧੀਆ ਉਹ ਚੀਜ਼ ਨੂੰ ਆਪਦੀ ਫਸਲ ਨੂੰ ਬਚਾ ਗਏ, ਲੇਕਿਨ ਕਿਤੇ ਨਾ ਕਿਤੇ ਅਣਗਹਿਲੀਆਂ ਹੋ ਗਈਆਂ। ਮੰਨ ਲਓ ਜਿਵੇਂ ਹੁਣ ਤੁਸੀਂ ਇਹ ਕ੍ਰੌਪ ਦੇਖ ਰਹੇ ਹੋ, ਇਹਨੂੰ ਸੰਚਰੀ ਨੂੰ ਬਿਲਕੁਲ ਰੈੱਡ ਮੈਟ ਨੇ ਆਪਦੀ ਜਕੜ ਵਿੱਚ ਪੂਰਾ ਲੈ ਲਿਆ। ਚਲੋ ਹਜੇ ਵੀ ਫਾਰਮਰ ਵੀਰ ਦਾ ਫਾਇਦਾ ਹੋ ਗਿਆ, ਕਿਉਂਕਿ ਇਹ ਦੋਗੀਆਂ ਦੇ ਵਿੱਚ ਸਟਾਰਟ ਹੋਈ ਹੈ, ਆਪਾਂ ਕਹਿ ਸਕਦੇ ਦੱਗਾਂ ਦੇ ਵਿੱਚ ਹੀ ਸਟਾਰਟ ਹੋਈ ਹੈ ਮੰਨ ਲਓ ਵੀ ਜਿਵੇਂ, ਤੇ ਸਾਰੇ ਖੇਤ ਵਿੱਚ ਹਜੇ ਜਿਹੜੀ ਫੈਲ ਰਹੀ ਹੈ ਉਹ ਟਾਵਾਂ ਟਾਵਾਂ ਜਿਹੜਾ ਇਹਦਾ ਉਹ ਗਿਆ ਗਾ। ਚਲੋ ਆਪਾਂ ਕੰਟਰੋਲ ਇਹਨੂੰ ਕਰ ਲਾਂਗੇ, ਕਿਉਂਕਿ ਅਸੀਂ ਇਸ ਵਾਸਤੇ ਵੀਡੀਓ ਪਾਉਂਦੇ ਹੁੰਦੇ ਹਾਂ ਵੀ ਸਾਡਾ ਤੁਸੀਂ ਸਹਿਯੋਗ ਕਰਿਆ ਕਰੋ, ਕਿਉਂਕਿ ਦੇਖੋ ਅਸੀਂ ਕੋਈ ਲੱਚਰਤਾ ਨਹੀਂ ਪਾ ਰਹੇ, ਤੁਹਾਡੇ ਕੰਮ ਦੀ ਚੀਜ਼ ਪਾ ਰਹੇ ਹਾਂ ਔਰ ਤੁਹਾਡੇ ਕੰਮ ਆਉਣ ਵਾਲੀ ਹੈ। ਹੁਣ ਜਿੱਥੇ ਵੀ ਇਹ ਸਮੱਸਿਆ ਤੁਸੀਂ ਜਿਵੇਂ ਧਨਕਾ ਕੰਪਨੀ ਦੀ ਓਮੈਟ ਆਉਂਦੀ ਹੈ ਉਹਦੀ ਸਪਰੇਅ ਕਰ ਸਕਦੇ ਹੋ, ਲੇਕਿਨ ਇੱਕ ਚੀਜ਼ ਦਾ ਧਿਆਨ ਰੱਖਣਾ, ਜਿੱਥੇ ਤੁਸੀਂ ਦਵਾਈ ਕਰੋਗੇ ਉੱਥੇ ਤੁਸੀਂ ਤੁਹਾਡੇ ਖੇਤ ਵਿੱਚ ਨਮੀ ਦਾ ਹੋਣਾ ਜ਼ਰੂਰੀ ਹੈ। ਜ਼ਿਆਦਾਤਰ ਖੁਸ਼ਕੀ ਵਾਲੀ ਜਗ੍ਹਾ 'ਤੇ ਜਿਹੜੀ ਰੈੱਡ ਮੈਟ ਹੈ ਉਹਦਾ ਅਟੈਕ ਆ ਜਾਂਦਾ, ਜਾਂ ਕਈ ਜਗ੍ਹਾ 'ਤੇ ਭਿੰਡੀ ਕੋਈ ਲਵੇ ਲੱਗੀ ਹੁੰਦੀ ਉੱਥੇ ਪ੍ਰੋਬਲਮ ਆ ਜਾਂਦੀ ਹੈ। ਲੇਕਿਨ ਧਿਆਨ ਇਹ ਰੱਖਿਓ, ਤੁਸੀਂ ਇਹ ਨਾ ਰੱਖਿਓ ਵੀ ਤੁਸੀਂ ਇਕੱਲੀ ਸੰਚਰੀ ਸਪਰੇਅ ਕਰਤੀ ਤਾਂ ਤੁਸੀਂ ਤੁਹਾਡੇ ਚੇਤੇ ਹੋ ਗਏ। ਅਗਰ ਤੁਹਾਡੀ ਕ੍ਰੌਪ ਦੇ ਨਾਲ ਕੋਈ ਲੱਗੀ ਹੈ, ਜੇ ਖਰਬੂਜਾ ਲੱਗਿਆ, ਕੋਈ ਕ੍ਰੌਪ ਲੱਗੀ ਹੈ, ਤੁਸੀਂ ਉਹਨੂੰ ਵੀ ਪੰਜ ਪੰਜ ਚਾਰ ਚਾਰ ਕਰਮਾ ਖੇਤ ਦੇ ਅੰਦਰ ਤੱਕ ਜਿਹੜੀ ਦਵਾਈ ਓਮੈਟ ਮਾਰ ਦਿਓ, ਕਿਉਂਕਿ ਇਹ ਬਹੁਤ ਜਿਹੜਾ ਸਟਰੋਂਗ ਪੇਸਟ ਹੈ, ਇਹ ਬਹੁਤ ਵੱਡੇ ਨੁਕਸਾਨ ਕਰਦਾ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਡਾ ਸ਼ੇਅਰ ਕਰਨ ਦਾ ਪੁੰਨ ਦਾ ਕੰਮ ਹੈ, ਕਿਉਂਕਿ ਸਾਡੇ ਫਾਰਮਰ ਵੀਰ ਦਾ ਬਹੁਤ ਫਾਇਦਾ ਹੋ ਜਾਂਦਾ। ਤੇ ਜਿਹੜੇ ਸੱਜਣ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਖੇਤੀਬਾੜੀ ਅਪਡੇਟ ਚੈਨਲ ਤੁਸੀਂ ਜਾ ਕੇ YouTube 'ਤੇ ਸਬਸਕ੍ਰਾਈਬ ਕਰ ਸਕਦੇ ਹੋ ਤੇ Facebook 'ਤੇ ਫੋਲੋ ਕਰ ਸਕਦੇ ਹੋ, ਤਾਂ ਜੋ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਰਹੀਏ ਤੇ ਤੁਹਾਡਾ ਜਿਹੜਾ ਇਹ 'ਚ ਭਲਾ ਹੋ ਸਕੇ। ਅਗਰ ਕੋਈ ਹੋਰ ਕ੍ਰੌਪ 'ਤੇ ਕੋਈ ਬਿਮਾਰੀ ਜਾਂ ਪੇਸਟ ਆਉਂਦਾ, ਸਾਡੇ ਫਾਰਮਰ ਵੀਰ ਧਿਆਨ 'ਚ ਆਉਂਦਾ, ਉਹ ਸਾਨੂੰ ਜ਼ਰੂਰ ਚ ਦੱਸੇ, ਕਿਉਂਕਿ ਅਸੀਂ ਤੁਹਾਡੀ ਗੱਲ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅੱਗੇ ਫਾਰਮਰ ਨੂੰ ਦੱਸ ਸਕਦੇ ਹਾਂ, ਕਿਉਂਕਿ ਇਹ ਪੁੰਨ ਦਾ ਕੰਮ ਹੈ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।